ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨ ਤੋਂ ਬਾਅਦ, ਪਾਠ ਕਰਨ ਤੋਂ ਬਾਅਦ, ਸਿਮਰਨ ਕਰਨ ਤੋਂ ਬਾਅਦ ਕੀ ਅਸੀਂ ਸੌਂ ਸਕਦੇ ਹਾਂ ਜਾਂ ਨਹੀਂ। ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲ ਕਰਾਂਗੇ ਕਿ ਨਿਤਨੇਮ ਕਰਨ ਤੋਂ ਬਾਅਦ ਸਾਨੂੰ ਸੌਣਾ ਚਾਹੀਦਾ ਹੈ ਕਿ ਨਹੀਂ ਸੌਣਾ ਚਾਹੀਦਾ, ਜਾਂ ਸੌਣ ਦੇ ਕੀ ਨੁਕਸਾਨ ਨੇ ਅਤੇ ਜਾਗਣ ਦੇ ਕੀ ਲਾਭ ਨੇ। ਇਹ ਸਾਰੇ ਵਿਸ਼ੇ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਸਾਰੇ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਸਾਡਾ ਅੰਮ੍ਰਿਤ ਵੇਲੇ ਉੱਠਣ ਦਾ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨ ਦਾ ਲਾਭ ਤਾਂ ਹੈ ਜੇਕਰ ਸਾਡੇ ਮਨ ਦੇ ਵਿੱਚ ਬਾਣੀ ਪ੍ਰਤੀ ਚਾਅ ਹੈ, ਬਾਣੀ ਪ੍ਰਤੀ ਉਤਸ਼ਾਹ ਹੈ। ਇਸ ਵਿਸ਼ੇ ਦੇ ਉੱਤੇ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ ਤਾਂ ਉਹ ਪਲੇਲਿਸਟ ਦੇ ਵਿੱਚ ਜਾ ਕੇ ਵੀਡੀਓ ਨੂੰ ਮੈਂਸ਼ਨ ਕੀਤਾ ਹੈ, ਉਹ ਉੱਥੋਂ ਵੀਡੀਓ ਨੂੰ ਸੁਣ ਲੈਣ। ਸਾਧ ਸੰਗਤ ਜੀ, ਆਪਾਂ ਇਹੀ ਦੱਸਿਆ ਸੀ ਕਿ ਬਾਣੀ ਪੜ੍ਹਨ ਤੋਂ ਪਹਿਲਾਂ ਬਾਣੀ ਦੇ ਪ੍ਰਤੀ ਚਾਅ ਹੋਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤ ਵੇਲੇ ਦਾ ਜੋ ਵੇਲਾ ਹੈ ਉਹ ਗੁਰਮਤਿ ਦੇ ਅਨੁਸਾਰ ਸਵੇਰੇ 3 ਵਜੇ ਤੋਂ 6 ਵਜੇ ਦਾ ਮੰਨਿਆ ਗਿਆ ਹੈ। 3 ਤੋਂ 6 ਦਾ ਸਮਾਂ ਮੇਰੇ ਮਾਲਕ ਦੀ ਸਿਫਤ ਸਲਾਹ ਕਰਨ ਦਾ ਸਮਾਂ ਹੈ, ਵਡਿਆਈ ਕਰਨ ਦਾ ਵੇਲਾ ਹੈ। ਉਸ ਵੇਲੇ ਸਭ ਤੋਂ ਜ਼ਿਆਦਾ ਰਹਿਮਤਾਂ ਹੁੰਦੀਆਂ ਨੇ। ਪਰ ਕਈ ਮਨੁੱਖ ਕਹਿ ਦਿੰਦੇ ਹਨ ਕਿ ਅਸੀਂ ਸਾਰੇ ਦਿਨ ਦੇ ਕੰਮ ਕਾਰ ਕਰਕੇ ਬਹੁਤ ਥੱਕੇ ਹੁੰਦੇ ਹਾਂ ਜਾਂ ਦੇਰ ਰਾਤ ਡਿਊਟੀ ਦੇ ਕਾਰਨ ਸਾਡੀ ਨੀਂਦ ਪੂਰੀ ਨਹੀਂ ਹੁੰਦੀ, ਇਸ ਕਰਕੇ ਅਸੀਂ ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਹਾਂ, ਭਾਵ ਕਿ ਅੰਮ੍ਰਿਤ ਵੇਲੇ ਦਾ ਪੂਰਾ ਸਮਾਂ ਲੈਣਾ ਚਾਹੁੰਦੇ ਹਾਂ। ਇਹ 3 ਘੰਟੇ ਪਾਠ ਕਰਨਾ ਚਾਹੁੰਦੇ ਹਾਂ, ਪਰ ਜ਼ਿਆਦਾ ਦੇਰ ਤੱਕ ਸਾਡੇ ਕੋਲੋਂ ਬਾਣੀ ਪੜ੍ਹੀ ਨਹੀਂ ਜਾਂਦੀ, ਤਾਂ ਕਿ ਅਸੀਂ ਨਿਤਨੇਮ ਕਰਨ ਤੋਂ ਬਾਅਦ ਜਿਸ ਤਰ੍ਹਾਂ ਕਿ 1 ਘੰਟਾ ਜਾਂ ਨਿਤਨੇਮ 1.5 ਘੰਟੇ ਦਾ ਨਿਤਨੇਮ, ਭਾਵ ਕਿ 5 ਬਾਣੀਆਂ ਪੜ੍ਹ ਕੇ ਜਾਂ ਫਿਰ ਜੋ ਵੀ ਉਹਨਾਂ ਦਾ ਨਿਤਨੇਮ ਹੈ, japji sahib ਪੜ੍ਹਦੇ ਨੇ ਜਾਂ mool mantar ਕਰਦੇ ਨੇ, ਇਹ ਜਿੰਨਾ ਕੁ ਸਮਾਂ ਉਹਨਾਂ ਦਾ ਨਿਤਨੇਮ ਦਾ ਹੈ, ਬਾਣੀ ਪੜ੍ਹਨ ਦਾ ਹੈ, ਕੋਈ 1 ਘੰਟਾ ਬਾਣੀ ਪੜ੍ਹਦਾ ਹੈ, ਕੋਈ 2 ਘੰਟੇ ਪੜ੍ਹਦਾ ਹੈ, ਕੋਈ 3 ਘੰਟੇ ਪੜ੍ਹਦਾ ਹੈ। ਉਹ ਕਹਿੰਦੇ ਨੇ ਕਿ ਉਸ ਬਾਣੀ ਪੜ੍ਹਨ ਤੋਂ ਬਾਅਦ ਕੀ ਅਸੀਂ ਸੌਂ ਸਕਦੇ ਹਾਂ? ਜਿਸ ਤਰ੍ਹਾਂ 3 ਵਜੇ ਉੱਠੇ ਤਾਂ ਕਿ ਦੁਬਾਰਾ 5 ਵਜੇ ਸੌਂ ਸਕਦੇ ਹਾਂ? ਤਾਂ ਦੇਖੋ ਜੀ, ਇੱਥੇ ਆਪਾਂ ਇਹ ਗੱਲ ਕਲੀਅਰ ਕਰ ਦਈਏ ਕਿ 3 ਤੋਂ 6 ਦਾ ਸਮਾਂ ਸੰਭਾਲਣਾ ਸਾਡਾ ਫਰਜ਼ ਹੈ। ਪਰ ਜੋ ਮੇਰੇ ਵੀਰ ਤੇ ਭੈਣਾਂ ਕਹਿੰਦੇ ਨੇ ਕਿ ਅਸੀਂ 24 ਘੰਟਿਆਂ ਦੇ ਵਿੱਚੋਂ 16-16 ਘੰਟੇ, 18-18 ਘੰਟੇ ਕੰਮ ਕਰਦੇ ਹਾਂ, ਸਿਰਫ 6 ਘੰਟੇ ਜਾਂ 7 ਘੰਟੇ ਸਾਡੇ ਕੋਲ ਹੁੰਦੇ ਨੇ। ਉਸ ਦੇ ਵਿੱਚੋਂ ਅਸੀਂ ਸੌਣਾ ਹੁੰਦਾ ਹੈ, ਉਸ ਦੇ ਵਿੱਚੋਂ ਹੀ ਅਸੀਂ ਖਾਣਾ ਖਾਣਾ ਹੁੰਦਾ ਹੈ। ਭਾਵ ਕਿ ਸਾਡੇ ਕੋਲ ਆਪਣੇ ਲਈ ਸਿਰਫ 6-7 ਘੰਟੇ ਹੁੰਦੇ ਨੇ, ਬਾਕੀ ਘੰਟੇ ਅਸੀਂ ਕੰਮ ਕਰਦੇ ਹਾਂ। ਇਹਨਾਂ 6-7 ਘੰਟਿਆਂ ਦੇ ਵਿੱਚ ਅਸੀਂ ਚਾਹੇ ਸੌਂ ਲਈਏ, ਚਾਹੇ ਬਾਣੀ ਪੜ੍ਹ ਲਈਏ, ਚਾਹੇ ਕੋਈ ਹੋਰ ਕੰਮ ਕਰ ਲਈਏ। ਤਾਂ ਦੇਖੋ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਬੇਨਤੀ ਕਰਦੇ ਹੁੰਦੇ ਸੀ ਕਿ ਸਾਡੇ ਦੂਜੇ ਪਾਤਸ਼ਾਹ ਜੀ ਨੇ ਸਾਨੂੰ ਛੋਟ ਦਿੱਤੀ ਹੈ ਕਿ ਜੋ ਮਨੁੱਖ ਆਪਣੇ ਘਰ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਹੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਨੇ, ਜੇਕਰ ਉਹ ਅੰਮ੍ਰਿਤ ਵੇਲੇ ਦੀਆਂ 4 ਘੜੀਆਂ ਵੀ ਸਾਂਭ ਲੈਣ ਤਾਂ ਉਸਦਾ ਬੇੜਾ ਪਾਰ ਹੋ ਜਾਵੇਗਾ। ਭਾਵ ਕਿ ਜੇਕਰ ਉਹ ਅੰਮ੍ਰਿਤ ਵੇਲੇ ਉੱਠ ਕੇ ਕੋਈ ਸਮਾਂ ਵੀ ਬੰਦਗੀ ਕਰ ਲੈਂਦਾ ਹੈ ਤਾਂ ਉਸਦਾ ਓਨਾ ਵੀ ਪ੍ਰਵਾਨ ਹੈ। ਇਹ ਤਾਂ ਉਹਨਾਂ ਦੇ ਲਈ ਹੈ ਜੋ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਮਸਤ ਰਹਿੰਦੇ ਨੇ, ਪਰ ਜੇਕਰ ਉਹ ਮਨੁੱਖ ਚਾਹੁੰਦੇ ਨੇ ਜੋ ਸਾਰਾ ਦਿਨ ਵਿਹਲੇ ਰਹਿੰਦੇ ਨੇ, ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ ਫਿਰ ਸੌਣਾ ਚਾਹੁੰਦੇ ਨੇ, ਤੇ ਉਹਨਾਂ ਦੇ ਲਈ ਇਹ ਗਲਤ ਹੈ, ਕਿਉਂਕਿ ਸੌਣ ਦੇ ਲਈ ਬਾਕੀ ਸਾਰਾ ਸਮਾਂ ਹੈ। ਇਹ ਜੋ ਅੰਮ੍ਰਿਤ ਵੇਲੇ ਦਾ ਸਮਾਂ ਹੈ, ਇਸ ਸਮੇਂ ਦੇ ਵਿੱਚ ਵਾਹਿਗੁਰੂ ਨੂੰ ਉਸ ਮਾਲਕ ਦੀ ਸਿਫਤ ਸਲਾਹ ਦਾ ਸਮਾਂ ਹੈ, ਸਭ ਤੋਂ ਉੱਤਮ ਵੇਲਾ ਹੈ। ਇਹ ਵੇਲਾ ਬਰਕਤਾਂ ਤੇ ਰਹਿਮਤਾਂ ਦਾ ਵੇਲਾ ਹੈ, ਇਹ ਖੁਸ਼ੀਆਂ ਖੇੜਿਆਂ ਦਾ ਵੇਲਾ ਹੈ, ਜਦੋਂ ਮੇਰੇ ਮਾਲਕ ਸਾਡੇ ਤੇ ਦੋਹਾਂ ਹੱਥਾਂ ਦੇ ਨਾਲ ਕਿਰਪਾ ਕਰਦੇ ਨੇ। ਇਸ ਕਰਕੇ ਇਸ ਵੇਲੇ ਨੂੰ ਸੰਭਾਲਣਾ ਸਾਡੇ ਲਈ ਬੇਹੱਦ ਜ਼ਰੂਰੀ ਹੈ। ਤਾਂ ਜਿਨ੍ਹਾਂ ਨੂੰ ਤਾਂ ਕੰਮਕਾਰ ਹੈ, ਥਕੇਵਾਂ ਹੈ, ਕੋਈ ਮਜਬੂਰੀ ਹੈ, ਕਿਸੇ ਨੂੰ ਕਈ ਵਾਰੀ ਸਰੀਰਕ ਪ੍ਰੋਬਲਮ ਹੁੰਦੀ ਹੈ ਕਿ ਉਹ ਜ਼ਿਆਦਾ ਦੇਰ ਤੱਕ ਬੈਠ ਨਹੀਂ ਸਕਦੇ, ਉਹਨਾਂ ਨੂੰ ਤਾਂ ਚਲੋ ਮੰਨ ਲਿਆ ਕਿ ਉਹਨਾਂ ਨੇ ਆਪਣੀ ਹਾਜ਼ਰੀ ਵੀ ਲਗਵਾ ਲਈ, ਚਲੋ ਬਾਅਦ 'ਚ ਦਿਲ ਕੀਤਾ ਤੇ ਉਹ ਸੌਂ ਗਏ। ਪਰ ਜੇਕਰ ਆਪਾਂ ਵਿਹਲੇ ਹਾਂ, ਸਾਰਾ ਦਿਨ ਸੌਣ ਦੇ ਲਈ ਸਾਡੇ ਕੋਲ ਸਮਾਂ ਬਚਦਾ ਹੈ, ਤਾਂ ਫਿਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਅੰਮ੍ਰਿਤ ਵੇਲੇ ਦੀ ਹਿੰਮਤ ਕਰ ਲੈਂਦੇ ਹੋ, ਜੇ ਅੰਮ੍ਰਿਤ ਵੇਲਾ ਮਾਲਕ ਨੇ ਬਖਸ਼ਿਆ ਹੈ ਤਾਂ ਕਿ ਜਿਸ ਨੂੰ ਸੰਭਾਲਣਾ ਸਿੱਖੋ, ਕਿਉਂਕਿ ਅੰਮ੍ਰਿਤ ਵੇਲੇ ਬਖਸ਼ਿਸ਼ ਹੈ, ਇਹ ਸੌਖੀ ਨਹੀਂ ਮਿਲਦੀ। ਹਰੇਕ ਬੰਦਾ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ। ਵੱਡੇ ਭਾਗ ਨੇ, ਵੱਡੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ। ਕੋਈ ਪਿਛਲੇ ਕਰਮ ਸਾਡੇ ਅੱਗੇ ਆ ਜਾਂਦੇ ਨੇ, ਇਸ ਜਾਮੇ ਦੇ ਵਿੱਚ ਸਾਡੇ ਕੋਈ ਚੰਗੇ ਕੀਤੇ ਕਰਮ ਅੱਗੇ ਆਉਂਦੇ ਨੇ, ਤਾਂ ਹੀ ਸਾਨੂੰ ਅੰਮ੍ਰਿਤ ਵੇਲੇ ਜਾਗ ਆਉਂਦੀ ਹੈ, ਨਹੀਂ ਤਾਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਇਸ ਕਰਕੇ ਸਾਡੀ ਸਭ ਤੋਂ ਪਹਿਲੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਦਾ ਜਿੰਨਾ ਕੁ ਵੇਲਾ ਹੈ, ਇਹ 3 ਘੰਟੇ ਸੰਭਾਲਣ। ਇਸ ਸਮੇਂ ਦੇ ਵਿੱਚ ਵੱਧ ਤੋਂ ਵੱਧ ਬਾਣੀ ਪੜ੍ਹੀ ਜਾਵੇ। ਤੇ ਜੇਕਰ ਤੁਹਾਡਾ ਨਿਤਨੇਮ japji sahib ਹੀ ਕਰਦੇ ਹੋ ਜਾਂ mool mantar ਦਾ ਜਾਪ ਕਰਦੇ ਹੋ, ਭਾਵ ਕਿ ਤੁਸੀਂ 3 ਵਜੇ ਉੱਠ ਪੈਂਦੇ ਹੋ, ਪਰ ਤੁਸੀਂ ਸਿਰਫ japji sahib ਕਰ ਸਕਦੇ ਹੋ। ਕਈ ਵਾਰ ਕਿਸੇ ਤੋਂ ਵੱਧ ਬਾਣੀ ਨਹੀਂ ਪੜ੍ਹੀ ਜਾਂਦੀ।
ਚੌਂਕੜਾ ਮਾਰ ਕੇ ਬੈਠਾ ਨਹੀਂ ਜਾਂਦਾ, ਇੱਕੋ ਚੌਂਕੜੇ ਦੇ ਵਿੱਚ ਉਹ ਬੈਠ ਨਹੀਂ ਸਕਦੇ, ਪੰਜ ਬਾਣੀਆਂ ਨਹੀਂ ਪੜ੍ਹ ਸਕਦੇ, ਹੋਰ ਦੂਸਰੀਆਂ ਬਾਣੀਆਂ ਉਹਨਾਂ ਨੂੰ ਔਖੀਆਂ ਲੱਗਦੀਆਂ ਨੇ ਪੜ੍ਹਨੀਆਂ। ਕਹਿਣ ਤੋਂ ਭਾਵ ਕੋਈ ਵੀ ਕਾਰਨ ਹੋ ਸਕਦਾ ਹੈ, ਜਾਂ ਤੁਹਾਨੂੰ japji sahib ਜੀ ਦੀ ਬਾਣੀ ਪੜ੍ਹਨੀ ਸਰਲ ਲੱਗਦੀ ਹੈ, ਉਸ ਵਿੱਚ ਹੀ ਆਨੰਦ ਆਉਂਦਾ ਹੈ। ਜੇਕਰ ਤੁਹਾਡਾ ਨਿਤਨੇਮ ਅੱਧੇ ਘੰਟੇ ਦਾ ਹੈ, ਘੰਟੇ ਦਾ ਹੈ ਤੇ ਬਾਕੀ ਸਮੇਂ ਦੇ ਵਿੱਚ ਤੁਹਾਨੂੰ ਬਾਅਦ ਵਿੱਚ ਆਲਸ ਪੈਣਾ ਸ਼ੁਰੂ ਹੋ ਜਾਂਦਾ ਹੈ, ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸਮੇਂ ਦੇ ਵਿੱਚ ਨਿਤਨੇਮ ਕਰਨ ਤੋਂ ਬਾਅਦ ਸੌਣ ਦੀ ਬਜਾਏ ਤੁਸੀਂ ਟੀਵੀ ਉੱਤੇ ਗੁਰਬਾਣੀ ਸੁਣਨੀ ਸ਼ੁਰੂ ਕਰ ਦਿਓ। ਜਿਸ ਤਰ੍ਹਾਂ ਕਿ ਦਰਬਾਰ ਸਾਹਿਬ ਲਾਈਵ ਕੀਰਤਨ ਹੁੰਦਾ ਹੈ, ਉਸ ਦਾ ਆਨੰਦ ਮਾਣੋ। ਜੇਕਰ ਟੀਵੀ ਨਹੀਂ ਹੈ ਤਾਂ ਮੋਬਾਈਲ ਤਾਂ ਹਰੇਕ ਇਨਸਾਨ ਦੇ ਕੋਲ ਅੱਜ ਕੱਲ੍ਹ ਹੁੰਦਾ ਹੈ। ਤੁਸੀਂ ਮੋਬਾਈਲ ਦੇ ਉੱਪਰ ਕਥਾ ਕੀਰਤਨ ਲਾ ਕੇ ਸੁਣ ਸਕਦੇ ਹੋ, ਕੀਰਤਨ ਸੁਣ ਸਕਦੇ ਹੋ। ਜੇ ਕੀਰਤਨ ਦੇ ਵਿੱਚ ਕਈਆਂ ਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਤੁਸੀਂ ਸਾਖੀ ਸੁਣ ਸਕਦੇ ਹੋ, ਕਿਉਂਕਿ ਜਦੋਂ ਆਪਾਂ ਗੁਰੂ ਸਾਹਿਬਾਂ ਦੀਆਂ ਸਾਖੀਆਂ ਸੁਣਦੇ ਹਾਂ, ਕਿਉਂਕਿ ਆਪਣਾ ਇੰਟਰਸਟ ਬਣ ਜਾਂਦਾ ਹੈ ਕਿ ਅੱਗੇ ਕੀ ਹੋਵੇਗਾ। ਇਸ ਤਰ੍ਹਾਂ ਕੋਈ ਇੱਦਾਂ ਦੀਆਂ ਗੁਰੂਆਂ ਦੀਆਂ ਜੀਵਨ ਸਾਖੀਆਂ ਪੜ੍ਹੋ, ਗੁਰੂਆਂ ਦੇ ਜੀਵਨ ਦੇ ਬਾਰੇ ਪੜ੍ਹਨਾ ਸ਼ੁਰੂ ਕਰ ਦਿਓ। ਮੁੱਕਦੀ ਗੱਲ ਇਹ ਹੈ ਕਿ ਜੇਕਰ ਅੰਮ੍ਰਿਤ ਵੇਲੇ ਦੀ ਤੁਹਾਡੇ ਉੱਤੇ ਕਿਰਪਾ ਹੈ, ਵੱਡੇ ਕਰਮਾਂ ਕਰਕੇ ਤੁਹਾਨੂੰ ਅੰਮ੍ਰਿਤ ਵੇਲਾ ਬਖਸ਼ਿਸ਼ ਮਿਲ ਗਈ ਹੈ, ਤਾਂ ਸਾਡੀ ਪਹਿਲੀ ਕੋਸ਼ਿਸ਼ ਵੱਧ ਤੋਂ ਵੱਧ ਇਹੀ ਹੋਣੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਦੇ ਵਿੱਚ ਪਾਠ ਕਰਨ ਤੋਂ ਬਾਅਦ ਨਾ ਸੌਂਇਆ ਜਾਵੇ। ਪਰ ਜੇਕਰ ਤੁਹਾਨੂੰ ਕੋਈ ਸਰੀਰਕ ਪ੍ਰੋਬਲਮ ਜਾਂ ਕੰਮਾਂ ਕਾਰਾਂ ਦੇ ਕਾਰਨ ਨੀਂਦ ਪੂਰੀ ਨਹੀਂ ਹੁੰਦੀ, ਫਿਰ ਤੁਸੀਂ ਸੌਂ ਸਕਦੇ ਹੋ, ਕਿਉਂਕਿ ਨੀਂਦ ਪੂਰੀ ਕਰਨਾ ਵੀ ਜ਼ਰੂਰੀ ਹੈ। ਜੇਕਰ ਨੀਂਦ ਹੀ ਪੂਰੀ ਨਹੀਂ ਹੋਵੇਗੀ ਤਾਂ ਫਿਰ ਆਪਾਂ ਬਾਕੀ ਕੰਮਕਾਰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਫਿਰ ਆਪਣਾ ਨਿਤਨੇਮ ਜਾਂ ਅੰਮ੍ਰਿਤ ਵੇਲਾ ਵੀ 1-2 ਦਿਨ ਦਾ ਹੀ ਬਣੇਗਾ। ਬਾਅਦ ਦੇ ਵਿੱਚ ਹੌਲੀ ਹੌਲੀ ਸਾਡੇ ਸਰੀਰ ਦੇ ਵਿੱਚ ਥਕਾਵਟ, ਸਰੀਰਕ ਪਰੇਸ਼ਾਨੀ ਬਣ ਜਾਵੇਗੀ। ਇਸ ਕਰਕੇ ਸਾਡੇ ਸਰੀਰ ਨੂੰ 5-6 ਘੰਟੇ ਦੀ ਨੀਂਦ ਜ਼ਰੂਰੀ ਹੈ। ਸਰੀਰ ਨੂੰ ਆਰਾਮ ਦੇਣਾ ਵੀ ਜ਼ਰੂਰੀ ਹੈ। ਜੇਕਰ ਆਪਾਂ 16-16 ਘੰਟੇ ਕੰਮ ਕਰਦੇ ਹਾਂ ਤਾਂ 5 ਕੁ ਘੰਟੇ ਸੌਣਾ ਸਾਡਾ ਬਣਦਾ ਹੈ। ਇਸ ਕਰਕੇ ਜਿਹੜੇ ਕੰਮਕਾਰ ਕਰਦੇ ਨੇ, ਜਿਨ੍ਹਾਂ ਦੀ ਜ਼ਿੰਦਗੀ ਦੇ ਰੁਝੇਵੇਂ ਨੇ, ਜ਼ਿੰਮੇਵਾਰੀਆਂ ਨੇ, ਉਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਕੰਮਕਾਰ ਕਰਦੇ ਹੋਏ ਜੇਕਰ ਅੰਮ੍ਰਿਤ ਵੇਲੇ ਅੱਧਾ ਘੰਟਾ ਵੀ ਸੌਂ ਲੈਂਦੇ ਨੇ, ਅੱਧਾ ਪੌਣਾ ਘੰਟਾ ਵੀ ਸੰਭਾਲ ਲੈਂਦੇ ਨੇ, ਤਾਂ ਉਹ ਵਧਾਈ ਦੇ ਪਾਤਰ ਨੇ। ਪਰ ਜਿਹੜੇ ਮੇਰੇ ਵਰਗੇ ਸਾਰਾ ਦਿਨ ਵਿਹਲੇ ਨੇ, ਉਹਨਾਂ ਦੇ ਕੋਲ ਬਾਕੀ ਸਮਾਂ ਬਚ ਜਾਂਦਾ ਹੈ ਸੌਣ ਦੇ ਲਈ, ਉਹ ਇਹ ਗਲਤੀ ਨਾ ਕਰਿਆ ਕਰੋ। ਉਹ ਅੰਮ੍ਰਿਤ ਵੇਲੇ ਉੱਠ ਕੇ ਤਾਂ ਅੰਮ੍ਰਿਤ ਵੇਲੇ ਦਾ ਪੂਰਾ ਲਾਹਾ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।